ਕਿਸਾਨ ਸਾਡੇ ਅੰਨਦਾਤਾ ਹੈ, ਸਾਡੇ ਵੱਡੇ ਆ, ਪਰ ਜਿਹੜੇ ਕਿਸਾਨ ਵਿਰੋਧ ਕਰਨ ਵਾਲੇ ਸੀ ਉਹ ਸ਼ੰਭੂ ਬੈਰੀਅਲ ਵਾਲੇ ਸੀ। ਜਦੋਂ ਸ਼ੰਭੂ ਦੇ ਵਿੱਚ ਲੱਗਾ, ਉੱਥੇ ਸਾਰੇ ਕਿਸਾਨ ਸੀ, ਉੱਥੇ ਪੂਰਾ ਭਾਰਤ ਸੀ, ਪੂਰਾ ਪੰਜਾਬ ਸੀ। ਪਰ ਜਿਹੜੇ ਅੱਜ ਕਿਸਾਨ ਹੈ, ਇਹ ਕੁਝ ਲੋਕਾਂ ਦੇ ਹੱਥੇ ਚੜੇ ਆ, ਕੁਝ ਸਰਕਾਰਾਂ ਦੇ ਹੱਥੇ ਚੜੇ ਆ। ਛੱਬੀ ਛੱਬੀ ਮਹੀਨੇ ਹੋ ਗਿਆ, ਕਿੱਥੇ ਉਹ ਇੱਕ ਹਜ਼ਾਰ ਰੁਪਇਆ ਮਹੀਨਾ? ਉਹ ਛੱਬੀ ਹਜ਼ਾਰ ਦਾ ਇੰਤਜ਼ਾਰ ਕਰ ਰਹੀ ਹੈ। ਜਾਓ ਵੋਟ ਮੰਗਣ ਜਾਓ ਤੁਸੀਂ। ਅਸੀਂ ਟੌਪ ਦੇ ਜਿਹੜੇ ਸਕੂਲ ਕਾਲਜ ਹੈ ਉਹ ਲੋਕਾਂ ਨੂੰ ਮਿਲਣਗੇ। ਅਗਰ ਇੱਕ ਵੀ ਸਕੂਲ ਛੱਬੀ ਮਹੀਨਿਆਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਨੀਂਹ ਰੱਖੀ ਹੋਵੇ, ਮੈਂ ਰਾਜਨੀਤੀ ਤੋਂ ਸਾਰੀ ਉਮਰ ਦੇ ਲਈ ਸੰਨਿਆਸ ਲੈਣ ਨੂੰ ਤਿਆਰ ਹਾਂ। ਇੱਥੇ ਚਾਰ ਸੌ ਪਾਰ ਦੀ ਗੱਲ ਹੋ ਰਹੀ ਹੈ, ਕੋਈ ਪੈਂਤੀ ਪਾਰ ਦੀ ਗੱਲ ਕਰ ਰਿਹਾ, ਕੋਈ ਪੰਜ ਪਾਰ ਦੀ ਗੱਲ ਕਰ ਰਿਹਾ, ਸਾਡਾ ਮੁੱਖ ਮੰਤਰੀ ਤੇਰਾਂ ਪਾਰ ਦੀ ਗੱਲ ਕਰ ਰਿਹਾ।
ਆਮ ਆਦਮੀ ਪਾਰਟੀ ਨੂੰ ਅੱਜ ਇੱਕ ਵੱਡਾ ਝਟਕਾ ਲੱਗਿਆ। ਦਰਜਨ ਦੇ ਕਰੀਬ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਅੱਜ ਬੀਜੇਪੀ 'ਚ ਸ਼ਾਮਿਲ ਹੋਇਆ ਸ਼ੀਤਲ ਅੰਗੁਰਾਲ ਦੀ ਅਗਵਾਈ ਦੇ ਵਿੱਚ। ਨਾਲ ਨੇ ਮੇਰੇ ਅੰਗੁਰਾਲ ਸਾਹਿਬ, ਕਿਸ ਤਰੀਕੇ ਦੇਖ ਰਹੇ ਹੋ, ਬੜੀ ਵੱਡੀ ਗਿਣਤੀ 'ਚ ਲਿਆ ਅੱਜ।
ਸਾਰਿਆਂ ਦਾ ਸਵਾਗਤ ਹੈ ਪਰਿਵਾਰ ਚ ਆਉਣ ਦੇ ਵਿੱਚ। ਜਿਹੜੇ ਵੀ ਸਾਥੀ ਸਾਡੇ ਜਲੰਧਰ ਤੋਂ ਆਏ ਆ, ਸਿਰਫ ਤੇ ਸਿਰਫ ਲੋਕ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਮੁਕਤ ਕਰਨਾ ਚਾਹੁੰਦੇ ਆ। ਜੋ ਉਹਨਾਂ ਦੀ ਨੀਤੀਆਂ ਉਹਨੂੰ ਲੋਕ ਦੇਖ ਕੇ ਕਿ ਹੈ ਤਾਂ ਸਿਰਫ ਐਡਵਰਟਾਈਜ਼ਮੈਂਟ ਹੈ, ਇੱਕ ਐਡ ਦੇ ਵਿੱਚ ਮੁੱਖ ਮੰਤਰੀ ਦਿਖ ਰਿਹਾ, ਪਰ ਜਿਹੜਾ ਜ਼ਮੀਨੀ ਸਤਰ ਦੇ ਉੱਤੇ ਮੁੱਖ ਮੰਤਰੀ ਜਾਂ ਸਰਕਾਰ ਕਿਤੇ ਦਿਖਾਈ ਨਹੀਂ ਦੇ ਰਹੀ। ਇਹ ਲੋਕ ਦੁਖੀ ਹੈ ਕਿਉਂਕਿ ਇਹ ਲੋਕ ਲੋਕਾਂ ਨਾਲ ਜੁੜੇ ਆ। ਇਹਨਾਂ ਦੇ ਤਿੰਨ ਤਿੰਨ ਵਾਰ ਦੇ ਕੌਂਸਲਰ, ਕੋਈ ਦੋ ਵਾਰ ਦਾ ਕੌਂਸਲਰ, ਕੋਈ ਹਲਕਾ ਇੰਚਾਰਜ ਵਾਰਡ ਤੋਂ ਆਪਣੀ ਆਇਆ, ਪਰ ਇਹਨਾਂ ਲੋਕਾਂ ਦੇ ਜਦੋਂ ਕੰਮ ਨਹੀਂ ਹੋਣਗੇ ਇਹ ਲੋਕ ਕਿੱਥੇ ਜਾਣਗੇ? ਅੱਜ ਜਲੰਧਰ ਦੀ ਕਾਰਪੋਰੇਸ਼ਨ ਠੱਪ ਪਈ ਹੈ, ਜਲੰਧਰ ਦੀ ਕਾਰਪੋਰੇਸ਼ਨ ਦੋ ਸਾਲ ਹੋ ਗਿਆ, ਕੋਈ ਕੋਈ ਵਾਲੀ ਵਾਰਸ ਨਹੀਂ ਹੈ। ਇਸ ਕਰਕੇ ਇਹਨਾਂ ਲੋਕਾਂ ਨੇ ਆਪਣਾ ਮਨ ਬਣਾਇਆ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਪ੍ਰਤੀ ਜਿਹੜੀ ਸੋਚ ਇਹਨਾਂ ਦੀ ਜਾਗਰੂਕ ਹੋਈ, ਇਹ ਲੋਕ ਅੱਜ ਪਰਿਵਾਰ ਦੇ ਵਿੱਚ ਆਏ ਆ। ਇਹਨਾਂ ਦਾ ਮੈਂ ਆਉਣ 'ਚ ਸਵਾਗਤ ਕਰਦਾ।
ਤੁਸੀਂ ਕਹਿੰਦੇ ਹੋ ਕੰਪਨੀ ਆ ਉਹ, ਪਹਿਲਾਂ ਤੁਸੀਂ ਵੀ ਉਹਦਾ ਹੀ ਹਿੱਸਾ ਰਹੇ ਹੋ, ਤੁਸੀਂ ਵੇਚਦੇ ਰਹੇ ਹੋ, ਤੇ ਫਿਰ ਹੁਣ ਇੱਕੋ ਦਮ ਇਹ ਸਭ ਚੇਂਜ ਕਿਵੇਂ?
ਆਮ ਆਦਮੀ ਪਾਰਟੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਹੈ। ਮੈਂ ਜ਼ਰੂਰ ਕਹਿੰਦਾ ਕਿ ਇਸ ਦੇਸ਼ ਦੇ ਵਿੱਚ ਉਹਨਾਂ ਦੀ ਕੰਪਨੀ ਲਾਂਚ ਹੋਈ ਹੈ। ਅਸੀਂ ਲੋਕ ਵੀ ਗਏ ਹਾਂ, ਸਾਨੂੰ ਵੱਡਾ ਜਿਹਾ ਇੱਕ ਬਲੂ ਪ੍ਰਿੰਟ ਦਿਖਾਇਆ ਗਿਆ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ। ਅਸੀਂ ਪੰਜਾਬ ਦੇ ਵਿੱਚ ਇੱਕ ਵਾਰ ਆਮ ਆਦਮੀ ਪਾਰਟੀ ਸਰਕਾਰ ਬਣਾ ਦਿਓ, ਅਸੀਂ ਪੀਜੀਆਈ ਦਰਜੇ ਦਾ ਸਕੂਲ ਬਣਾ ਹਸਪੀਟਲ ਬਣਾ ਦਿਆਂਗੇ, ਅਸੀਂ ਟੌਪ ਦੇ ਜਿਹੜੇ ਸਕੂਲ ਕਾਲਜ ਹੈ ਉਹ ਲੋਕਾਂ ਨੂੰ ਮਿਲਣਗੇ। ਅਗਰ ਇੱਕ ਵੀ ਸਕੂਲ ਛੱਬੀ ਮਹੀਨਿਆਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਨੀਂਹ ਰੱਖੀ ਹੋਵੇ, ਮੈਂ ਰਾਜਨੀਤੀ ਤੋਂ ਸਾਰੀ ਉਮਰ ਦੇ ਲਈ ਸੰਨਿਆਸ ਲੈਣ ਨੂੰ ਤਿਆਰ ਹਾਂ। ਅਗਰ ਇੱਕ ਵੀ ਹਸਪੀਟਲ ਦੀ ਨੀਂਹ ਪੰਜਾਬ ਦੇ ਮੁੱਖ ਮੰਤਰੀ ਨੇ ਰੱਖੀ ਹੋਵੇ ਇਸ ਪੰਜਾਬ ਦੇ ਵਿੱਚ, ਮੈਂ ਸਾਰੀ ਉਮਰ ਰਾਜਨੀਤੀ ਤੋਂ ਸੰਨਿਆਸ ਲੈਣ ਨੂੰ ਤਿਆਰ ਹਾਂ। ਤੇ ਝੂਠੇ ਵਾਅਦੇ, ਝੂਠੀ ਕਲੀ ਚੂਨਾ ਕਰਾ ਕੇ ਅਸੀਂ ਕਹਿ ਰਹੇ ਹਾਂ ਕਿ ਸਕੂਲ ਆਫ ਐਮੀਨੈਂਸ, ਅਸੀਂ ਸਕੂਲਾਂ ਦੇ ਉੱਤੇ ਚੂਨਾ ਪੁੱਛੀ ਕਰਕੇ ਆਪਣਾ ਬੋਰਡ ਦੀ ਫੋਟੋ ਲਗਾ ਕੇ ਕਹਿ ਰਹੇ ਸਕੂਲ ਆਫ ਐਮੀਨੈਂਸ। ਇਹ ਪੰਜਾਬ ਦੇ ਲੋਕ ਬੇਵਕੂਫ ਨਹੀਂ ਬਣਨਗੇ। ਉਹ ਜਿਹੜੇ ਲੋਕ ਜਿਹੜੀਆਂ ਮੰਗਾਂ ਦੇ ਉੱਤੇ ਸਰਕਾਰ ਲੈ ਕੇ ਆਂਦੀ ਸੀ, ਅੱਜ ਮੇਰੀਆਂ ਮਾਵਾਂ, ਅੱਜ ਮੇਰੀਆਂ ਭੈਣਾਂ ਇੰਤਜ਼ਾਰ ਕਰ ਰਹੀਆਂ, ਛੱਬੀ ਛੱਬੀ ਮਹੀਨੇ ਹੋ ਗਿਆ, ਕਿੱਥੇ ਉਹ ਇੱਕ ਹਜ਼ਾਰ ਰੁਪਇਆ ਮਹੀਨਾ? ਉਹ ਛੱਬੀ ਹਜ਼ਾਰ ਦਾ ਇੰਤਜ਼ਾਰ ਕਰ ਰਹੀਆਂ। ਜਾਓ ਵੋਟ ਮੰਗਣ ਜਾਓ ਤੁਸੀਂ, ਉਹ ਲੋਕ ਪਹਿਲੇ ਛੱਬੀ ਹਜ਼ਾਰ ਦਾ ਹਿਸਾਬ ਪੁੱਛਣਗੇ, ਫਿਰ ਉਹ ਲੋਕ ਵੋਟ ਦੇਣਗੇ। ਇਹ ਝੂਠੇ ਲੋਕਾਂ ਨੂੰ ਪੰਜਾਬ ਦੇ ਲੋਕ ਨਕਾਰਨਗੇ। ਇੱਕ ਤਰੀਕ ਨੂੰ ਜਿਹੜੀ ਵੋਟ ਹੈ ਭਾਰਤੀ ਜਨਤਾ ਪਾਰਟੀ ਨੂੰ ਮਿਲੇਗੀ।
ਰੋਡ ਸ਼ੋਅ ਤੇ ਉਹਨਾਂ ਨੇ ਬਹੁਤ ਵੱਡਾ ਕੀਤਾ ਜਲੰਧਰ ਦੇ ਵਿੱਚ। ਮੁੱਖ ਮੰਤਰੀ ਸੂਬੇ ਦਾ ਹੋਵੇ, ਇਸ ਇੱਕ ਮਿਨਿਸਟਰ ਹੋਵੇ, ਦੋ ਐਮਐਲਏ ਹੋਣ, ਛੇ ਹਲਕਾ ਇੰਚਾਰਜ ਹੋਵੇ, ਇੱਕ ਲਿਆਂਦਾ ਬਾਹਰੋਂ ਕੈਂਡੀਡੇਟ ਹੋਵੇ ਤੇ ਉੱਥੇ ਛੇ ਸੌ ਸੱਤ ਸੌ ਦੀ ਗੈਦਰਿੰਗ ਕੀਤੀ ਜਾਵੇ, ਚਾਰ ਸੌ ਮੀਟਰ ਦਾ ਰੋਡ ਸ਼ੋਅ ਕੀਤਾ ਜਾਵੇ, ਡੁੱਬ ਕੇ ਮਰਨ ਵਾਲੀ ਗੱਲ ਹੈ। ਉਸੇ ਦਿਨ ਹੀ ਮੁੱਖ ਮੰਤਰੀ ਨੂੰ ਆਪਣੇ ਪਦ ਤੋਂ ਅਸਤੀਫਾ ਦੇ ਕੇ ਪੰਜਾਬ ਦੇ ਵਿੱਚ ਕਹਿਣਾ ਚਾਹੀਦਾ ਕਿ ਮੈਂ ਸਰਕਾਰ ਨਹੀਂ ਚਲਾ ਸਕਦਾ। ਇੱਕ ਮੁੱਖ ਮੰਤਰੀ ਦੇ ਸਵਾਗਤ ਦੇ ਲਈ ਪੰਜ ਛੇ ਸੌ ਬੰਦਾ ਇਕੱਠਾ ਨਹੀਂ ਹੋ ਪਾ ਰਿਹਾ ਤੇ ਲੋਕ ਗੱਲਾਂ ਕਰ ਰਹੇ ਆ ਤੇਰਾਂ ਪਾਰ, ਤੇਰਾਂ ਪਾਰ। ਇੱਥੇ ਚਾਰ ਸੌ ਪਾਰ ਦੀ ਗੱਲ ਹੋ ਰਹੀ ਹੈ, ਕੋਈ ਪੈਂਤੀ ਪਾਰ ਦੀ ਗੱਲ ਕਰ ਰਿਹਾ, ਕੋਈ ਪੰਜ ਪਾਰ ਦੀ ਗੱਲ ਕਰ ਰਿਹਾ। ਸਾਡਾ ਮੁੱਖ ਮੰਤਰੀ ਤੇਰਾਂ ਪਾਰ ਦੀ ਗੱਲ ਕਰ ਰਿਹਾ। ਪਰ ਪੰਜਾਬ ਦੇ ਲੋਕ ਇਸ ਦਾ ਹਿਸਾਬ ਇੱਕ ਤਰੀਕ ਲੈਣਗੇ ਔਰ ਚਾਰ ਤਰੀਕ ਨੂੰ ਇਸ ਦੇਸ਼ ਦੇ ਵਿੱਚ ਤੀਜੀ ਵਾਰ ਪ੍ਰਧਾਨ ਮੰਤਰੀ ਦਾ ਜਿਹੜਾ ਚਿਹਰਾ ਹੈ, ਉਹ ਨਰਿੰਦਰ ਮੋਦੀ ਜੀ ਬਣਨ ਜਾ ਰਹੇ ਆ।
ਸ਼ੀਤਲ ਜੀ, ਜੇ ਕਿਸ- ਕਿਸਾਨ ਲਗਾਤਾਰ ਵਿਰੋਧ ਕਰ ਰਹੇ ਆ ਬੀਜੇਪੀ ਦਾ, ਉਹ ਕਿਵੇਂ ਉਹਨੂੰ ਕਰੋਗੇ?
ਸੇਵਾ ਦੇ ਵਿੱਚ ਪੰਜਾਬ ਦੇ ਲੋਕ ਵੀ ਇੱਕ ਮੌਕਾ ਦੇਣਗੇ। ਕਿਸਾਨ ਸਾਡੇ ਅੰਨਦਾਤਾ, ਸਾਡੇ ਵੱਡੇ ਆ, ਪਰ ਜਿਹੜੇ ਕਿਸਾਨ ਵਿਰੋਧ ਕਰਨ ਵਾਲੇ ਸੀ ਉਹ ਸ਼ੰਭੂ ਬੈਰੀਅਲ ਵਾਲੇ ਸੀ। ਜਦੋਂ ਸ਼ੰਭੂ ਦੇ ਵਿੱਚ ਲੱਗਾ, ਉੱਥੇ ਸਾਰੇ ਕਿਸਾਨ ਸੀ, ਉੱਥੇ ਪੂਰਾ ਭਾਰਤ ਸੀ, ਪੂਰਾ ਪੰਜਾਬ ਸੀ। ਪਰ ਜਿਹੜੇ ਅੱਜ ਕਿਸਾਨ ਹੈ, ਇਹ ਕੁਝ ਲੋਕਾਂ ਦੇ ਹੱਥੇ ਚੜੇ ਆ, ਕੁਝ ਸਰਕਾਰਾਂ ਦੇ ਹੱਥੇ ਚੜੇ ਆ। ਇਸ ਕਰਕੇ ਇਹਨਾਂ ਲੋਕਾਂ ਦੀ ਤੁਹਾਨੂੰ ਪਤਾ ਹੀ ਹੈ ਕਿ ਕਿਹੜੇ ਲੋਕ ਚਲਾ ਰਹੇ ਆ ਅੱਜ ਉਹਨਾਂ ਨੂੰ।
ਕਿਹਦੇ ਹੱਥੇ ਜਿਹੜੇ ਲੱਗਦੇ ਆ?
ਅੱਜ ਜੇ ਇੱਕ ਕੈਂਡੀਡੇਟ ਹਲਕੇ ਦਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੂੰ ਨਮਨ ਕਰਨ ਜਾਂਦਾ ਹੈ ਤਾਂ ਉਹਨੂੰ ਕੈਂਡੀਡੇਟ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਡਾਕਟਰ ਬਾਬਾ ਸਾਹਿਬ ਅੰਬੇਦਕਰ ਨੂੰ ਨਮਨ ਨਹੀਂ ਕਰ ਸਕਦਾ, ਇਸ ਤੋਂ ਕਿੱਡੀ ਸ਼ਰਮ ਦੀ ਗੱਲ ਹੈ, ਕਿੱਡੀ ਕਿੱਡੀ ਘਟੀਆ ਸੋਚ ਹੈ ਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੂੰ ਇੱਕ ਦਲਿਤ ਦਾ ਬੇਟਾ ਨਮਨ ਨਹੀਂ ਕਰ ਸਕਦਾ। ਪਰ ਮੈਂ ਸਾਰੇ ਇਹਨਾਂ ਲੋਕਾਂ ਨੂੰ ਕਹਾਂਗਾ ਕਿ ਦਲਿਤ ਕਦੀ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰਨਗੇ। ਦਲਿਤ ਇਸ ਚੀਜ਼ ਨੂੰ ਕਦੀ ਵੀ
ਪਰ ਉਹ ਤਾਂ ਕਹਿੰਦੇ ਅਸੀਂ ਬੀਜੇਪੀ ਕੈਂਡੀਡੇਟ ਦਾ ਵਿਰੋਧ ਕਰ ਰਹੇ ਹਾਂ, ਨਾ ਕਿ ਕਿਸੇ ਹੋਰ ਦਾ ਵਿਰੋਧ।
ਨੋ ਬੀਜੇਪੀ ਕੈਂਡੀਡੇਟ ਦਾ ਵਿਰੋਧ ਕਰੋ ਜਾ ਕੇ ਰੈਲੀ ਦੇ ਵਿੱਚ, ਜਾ ਕੇ ਕਰੋ ਜਲਸਿਆਂ ਦੇ ਵਿੱਚ। ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੇ ਅੱਗੇ ਅਗਰ ਕੋਈ ਦਲਿਤ ਦਾ ਬੇਟਾ ਨਮਨ ਕਰਨ ਜਾ ਰਿਹਾ, ਕੋਈ ਵੀ ਜਾਵੇ, ਜ਼ਰੂਰੀ ਨਹੀਂ ਦਲਿਤ ਜਾਵੇ, ਕੋਈ ਵੀ ਜਾਵੇ, ਉਹਨੂੰ ਕੋਈ ਰੋਕ ਨਹੀਂ ਸਕਦਾ। ਜੇ ਰੋਕਣ ਦੀ ਕੋਸ਼ਿਸ਼ ਕਰੇਗਾ, ਟਕਰਾਅ ਦੀ ਸਥਿਤੀ ਦੇ ਸਾਹਮਣੇ ਮਿਲਾਂਗੇ।
ਤੁਹਾਨੂੰ ਲੱਗਦਾ ਮੌਕੇ ਦੀ ਸਰਕਾਰ ਜਿਹੜੀ ਪੰਜਾਬ ਦੀ ਉਹ ਚਲਾ ਰਹੀ ਹੈ ਕਿਸਾਨਾਂ ਨੂੰ?
ਬਿਲਕੁਲ ਉਹ ਚਲਾ ਰਹੀ ਸਾਰੇ ਕਿਸਾਨਾਂ ਨੂੰ ਨਹੀਂ ਚਲਾ ਰਹੀ, ਸ਼ਰਾਰਤੀ ਲੋਕਾਂ ਨੂੰ। ਕਿਸਾਨ ਤੇ ਬਹੁਤ ਵਧੀਆ ਲੋਕ ਆ, ਅੰਨਦਾਤਾ ਮੇਰੇ, ਮੈਂ ਬਜ਼ੁਰਗ ਮੰਨਦਾ, ਪਰ ਉਹ ਜਿਹੜੇ ਲੋਕ ਅੱਜ ਮਗਰ ਬੈਠੇ ਉਹ ਸ਼ਰਾਰਤੀ ਲੋਕ ਆ।
ਇਹ ਜਿਹੜੇ ਜਿਹੜੇ ਘੇਰ ਰਹੇ ਉਹ ਸ਼ਰਾਰਤੀ ਨੇ? ਜੀ, ਬਹੁਤ ਬਹੁਤ ਧੰਨਵਾਦ ਹੈ। ਸੋ ਸ਼ੀਤਲ ਅੰਗੁਰਾਲ ਸੀਗੇ ਜਿਹੜੇ ਚਰਚਾ ਕਰ ਰਹੇ ਸੀ ਤਮਾਮ ਮੁੱਦਿਆਂ ਨੂੰ ਲੈ ਕੇ, ਕਿਉਂਕਿ ਅੱਜ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਝਟਕਾ ਦਿੰਦੇ ਹੋਏ ਬੀਜੇਪੀ 'ਚ ਆਪਣੇ ਸਾਥੀਆਂ ਨੂੰ ਲੈ ਕੇ ਪੁੱਜੇ ਨੇ, ਜੁਆਇਨ ਕਰਵਾਇਆ ਕਿ ਇਹਨਾਂ ਦਾ ਕਹਿਣਾ ਕਿ ਇਸ ਤਰ੍ਹਾਂ ਬੀਜੇਪੀ ਦੀ ਮਜ਼ਬੂਤੀ ਹੋਵੇ, ਕਿਉਂਕਿ ਆਮ ਆਦਮੀ ਪਾਰਟੀ ਦਾ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਕੰਪਨੀ ਹੈ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।